ਧੂੜਕੋਟ ਲੋਹਾਰਾ ਦੀ ਜਿਹੜੀ ਹੱਦ ਤੇ ਖੜੇ ਆ, ਤਾਂ ਪਹਿਲੀ ਬਾਰਿਸ਼ ਹੋਈ ਆ। ਪਹਿਲੀ ਬਾਰਿਸ਼ ਦੇ ਨਾਲ ਹੀ ਜਿਹੜਾ ਕਿਸਾਨਾਂ ਦੀਆਂ ਫਸਲਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ। ਕਰੀਬ 150 ਤੋਂ 200 ਏਕੜ ਜਿਹੜਾ ਇਹ ਵਾਹਣ ਹੈ, ਨਿਮਾਣ ਪੈਂਦੀ ਆ, ਤਾਂ ਉਹ ਭਰ ਗਿਆ। ਇਹਦੇ ਵਿੱਚ 1.5 ਤੋਂ 2 ਫੁੱਟ ਦੇ ਕਰੀਬ ਪਾਣੀ ਹੈਗਾ। ਫਸਲਾਂ ਬੀਜੀਆਂ ਹੋਈਆਂ ਸੀਗੀਆਂ, ਝੋਨਾ ਲੱਗਿਆ ਹੋਇਆ ਸੀ, ਬਾਸਮਤੀ ਲਾਇਆ ਸੀ, ਤਾਂ ਕਿਸੇ ਨੇ ਪਰਮਲ ਲਾਇਆ ਸੀ, ਸਾਰਾ ਕੁਝ ਜਿਹੜਾ ਪਾਣੀ ਰੋੜ ਕੇ ਲੈ ਗਿਆ। ਤਾਂ ਕਿਸਾਨ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ, ਕਿੰਨਾ ਕੁ ਨੁਕਸਾਨ ਹੋ ਗਿਆ ਜਿਹੜਾ ਇੱਥੇ ਫਸਲ ਦਾ?
ਇਹ ਜੀ ਲੁਹਾਰੇ ਦੀ ਤੇ ਬੁੱਟਰਾਂ ਦੀ ਤੇ ਧੂੜਕੋਟ ਦੇ ਨਾਲ ਜਿਹੜੀ ਹੱਦ ਪੈਂਦੀ ਹੈ, ਉੱਥੇ ਇੱਕ ਝੋਕ ਬਣ ਜਾਂਦੀ ਹੈ ਵੀ ਇਹ ਏਰੀਆ ਢਲਾਣ ਚ ਆ ਜਾਂਦਾ ਹੈ।
ਜਿਹਨੂੰ ਨਿਮਾਣ ਕਹਿ ਦਿੰਦੇ ਆਪਾਂ।
ਨਿਮਾਣ ਕਹਿ ਦਿੰਦੇ ਆ। ਵੀ ਇੱਥੇ ਘੱਟੋ ਘੱਟ ਮੇਰੇ ਹਿਸਾਬ ਨਾਲ ਵੀ ਮੈਨੂੰ ਤਾਂ ਦੇਖਦੇ ਨੂੰ ਹੋਗਾ ਕਾਫੀ ਚਿਰ ਦਾ ਇਹ ਮਤਲਬ ਜਿਹੜਾ ਏਰੀਆ ਇਹ ਨੀਵਾਂ ਹਰ ਸਾਲ ਡੁੱਬਦਾ ਹੈ। ਜਦੋਂ ਬਾਰਿਸ਼ ਜ਼ਿਆਦਾ ਪੈ ਜਾਂਦੀ ਹੈ ਉਦੋਂ ਜ਼ਿਆਦਾ ਡੁੱਬ ਜਾਂਦਾ ਹੈ। ਪਰ ਇਸ ਵਾਰ ਮੀਂਹ ਇੱਕਦਮ
ਪਹਿਲਾਂ ਹੀ ਮੀਂਹ ਪਿਆ ਸੀ, ਇਹ ਤਾਂ ਪਹਿਲੇ ਮੀਂਹ ਸੀਗਾ ਹਨਾ।
ਹਾਂ, ਐਡੀ ਲੰਮੀ ਔੜ ਤੋਂ ਬਾਅਦ ਪਹਿਲਾ ਮੀਂਹ ਤੇ ਪਹਿਲੇ ਮੀਂਹ ਦੇ ਵਿੱਚ ਹੀ ਤੁਸੀਂ ਹਾਲਾਤ ਦੇਖੋ ਕਿੱਦਾਂ ਦੇ ਹੈ ਵੀ ਲੋਕਾਂ ਨੇ 85 85 ਜਾਂ 80 80 ਹਜ਼ਾਰ ਨੂੰ ਜਿਹੜੀਆਂ ਜ਼ਮੀਨਾਂ ਉਹ ਠੇਕੇ ਤੇ ਲੈ ਕੇ ਇੱਥੇ ਮਤਲਬ ਝੋਨਾ ਲਾਇਆ ਸੀਗਾ। 10-10 ਹਜ਼ਾਰ ਰੁਪਈਆ ਜਿਹੜਾ ਖਰਚਾ ਵੀ ਕਰੀ ਬੈਠੇ ਹੈ ਤੇ ਤੁਸੀਂ ਹਾਲਾਤ ਦੇਖ ਲਓ ਵੀ ਕਿੱਦਾਂ ਦੇ।
ਲੱਖ ਤੋਂ ਵੱਧ ਤਾਂ ਜਾਣੀ ਕਿ ਖਰਚਾ ਹੋ ਗਿਆ।
ਹੋ ਗਿਆ, ਹੋ ਗਿਆ, ਹਾਂ, ਹੋ ਗਿਆ। ਲੱਖ ਦੇ ਨੇੜੇ ਮੰਨ ਲਾ ਤੁਸੀਂ ਖਰਚਾ ਕਰਕੇ, ਤੇ ਜਦੋਂ ਇਹਦੀ ਵੀ ਆਸ ਨਹੀਂ ਵੀ ਇਹ ਕੋਈ ਮਹੀਨੇ ਦੇ ਵਿੱਚ ਸੁੱਕ ਜੂ ਕਿ ਡੇਢ ਮਹੀਨੇ 'ਚ ਸੁੱਕੂਗਾ। ਸੁੱਕ ਕੇ ਫਿਰ ਉਸ ਤੋਂ ਬਾਅਦ ਪਨੀਰੀ ਵੀ ਹੈ ਨਹੀਂ ਲਾਉਣ ਨੂੰ। ਪਨੀਰੀਆਂ ਕਿੱਥੋਂ ਲਿਆਉਣਗੇ ਜੇ ਜ਼ਿਮੀਂਦਾਰ, ਜਿਨ੍ਹਾਂ ਦਾ ਵਾਹਣ ਹੀ ਸਾਰਾ ਇੱਥੇ ਸੀ ਮੰਨ ਲਓ, ਉਹਨੇ ਪਨੀਰੀ ਕਿੱਥੇ ਬੀਜਣੀ ਹੈ? ਵੀ ਹਾਲਾਤ ਇਦਾਂ ਦੇ ਬਣੇ ਪਏ ਆ ਵੀ ਕਿਸੇ ਨੇ ਵੀ ਆ ਕੇ ਕਿਸੇ ਪ੍ਰਸ਼ਾਸਨ ਦੇ ਅਧਿਕਾਰੀ ਨੇ ਇਹ ਸਾਰ ਨਹੀਂ ਲਈ।
ਤੇ ਪਾਣੀ ਦੀ ਨਿਕਾਸੀ ਕਿਉਂ ਨਹੀਂ ਬਈ? ਇੱਥੇ ਤੁਹਾਡੇ ਨੇੜੇ ਚੰਦਭਾਨ ਡਰੇਨ ਵੀ ਲੰਘਦੀ ਆ ਨਾ, ਇੱਥੋਂ ਹੀ ਦੇਖੀਏ ਤਾਂ ਆਪਾਂ।
ਡਰੇਨ ਦਾ ਤਾਂ ਹੁਣ ਤੁਸੀਂ ਗਿੱਲ ਸਾਹਿਬ ਦੇਖੀ ਜਾਂਦੇ ਹੋ ਵੀ ਆ ਇੱਥੋਂ 10-12 ਕਿੱਲਿਆਂ ਦੇ ਡਰੇਨ ਹੈ। ਡਰੇਨ ਦੀ ਤਾਂ ਆਪਦੀ ਸਾਫ਼ ਸਫਾਈ ਹੈ ਨਹੀਂ ਤੇ ਇੱਥੋਂ ਦੀ ਸਫਾਈ ਕਿੱਥੋਂ ਕਰ ਦੂਗੀ? ਵੀ ਮੈਂ ਇਹਨਾਂ ਦਾ ਜਿਹੜਾ ਡਰੇਨ ਵਿਭਾਗ ਹੈ ਉਹ ਤੁਸੀਂ ਦੇਖਦੇ ਹੋ, ਆਪਾਂ ਜੇ ਅੱਗੇ ਵੀ ਮੈਂ ਤੁਹਾਨੂੰ ਦੱਸੀ ਗੱਲ ਵੀ ਜਿਹੜੀ ਇੱਕ ਰਾਹਾਂ ਤੇ ਸੜਕਾਂ ਦੇ ਉੱਤੇ ਮੰਨ ਲਾ ਸਾਫ਼ ਸਫਾਈ ਕਰਕੇ ਲੋਕ ਵਿਖਾਵਾ ਕਰ ਦਿੰਦੇ ਆ ਵੀ ਆਹ ਦੇਖੋ ਜੀ ਅਸੀਂ ਸਾਫ਼ ਸਫਾਈ ਕੀਤੀ, ਤੇ ਅੱਗੇ ਤੁਸੀਂ ਆਪ ਹੀ ਆ ਕੇ ਦੇਖ, 1.5 ਕਿਲੋਮੀਟਰ ਤਾਂ ਤੁਸੀਂ ਵੀ ਇਹਦੇ ਵਿੱਚ ਦੇ ਲੰਘੇ ਹੋਵੋਗੇ ਤੇ ਨਾ ਤਾਂ ਲਾਂਘੇ ਦਾ ਪ੍ਰਬੰਧ ਹੈ ਕੋਈ ਇੱਥੇ।
ਬਿਲਕੁਲ ਬਿਲਕੁਲ ਬੁਰਾ
ਇਸ ਏਰੀਏ ਨੂੰ ਘੱਟੋ ਘੱਟ ਸਾਡੇ ਪਿੰਡ ਦਾ ਮੇਰੇ ਹਿਸਾਬ ਨਾਲ ਵੀ 300-350 ਏਕੜ ਰਕਬਾ ਜਿਹੜਾ ਸਾਡੇ ਪਿੰਡ ਦਾ ਇਕੱਲੇ ਦਾ ਹੈ। ਵੀ ਨਾ ਤਾਂ ਇਹਨਾਂ ਨੂੰ ਲੰਘਣ ਵਾਸਤੇ ਕੋਈ ਪ੍ਰਬੰਧ ਕਰਕੇ ਦਿੱਤਾ ਹਜੇ ਤੱਕ ਪ੍ਰਸ਼ਾਸਨ ਨੇ। 70 ਸਾਲ ਹੋ ਗਏ ਸਾਨੂੰ ਆਜ਼ਾਦ ਹੋਇਆ ਨਹੀਂ, ਪਰ ਸਾਡੀ ਆਜ਼ਾਦੀ ਵੇਖੋ ਕਿੱਥੇ ਫਿਰਦੀ, ਪਾਣੀਆਂ 'ਚ ਰੁੜਦੀ ਫਿਰਦੀ ਹੈ।
ਐਂ ਲੱਗਦਾ ਪਾਕਿਸਤਾਨ ਦੀ ਹੱਦ ਦਿੱਤੇ ਹੁੰਦੇ ਆ।
ਮੈਂ ਨਾ ਤੁਸੀਂ ਆਹ ਹਾਲਾਤ ਹੀ ਦੇਖ ਲਓ ਵੀ ਕਿਤੇ ਕਿਹੜੇ ਪਾਕਿਸਤਾਨ ਦੀ ਹੱਦ ਹੈ, ਇੱਥੇ ਐਂ ਲੱਗਦਾ ਵੀ ਜਿਵੇਂ ਦਰਿਆ ਵਗਦਾ ਹੁੰਦਾ ਹੈ, ਰਾਵੀ ਦਰਿਆ ਵਗੀ ਜਾਂਦਾ ਐਂ ਲੱਗਦਾ।
ਦਰਿਆ ਦੇ ਹਾਲਾਤ ਹੀ
ਦਰਿਆ ਦੇ ਹਾਲਾਤ ਬਣੇ ਪਏ ਆ ਵੀ 70 ਸਾਲ ਹੋ ਗਏ ਸਾਨੂੰ ਆਜ਼ਾਦ ਹੋਏ ਨੂੰ, ਹਜੇ ਤੱਕ ਇਹਨਾਂ ਨੇ ਕੋਈ ਪ੍ਰਬੰਧ ਨਹੀਂ ਕਰਕੇ ਦਿੱਤਾ। ਤੇ ਅੱਜ ਦੀ ਗੱਲ ਨਹੀਂ ਇਹ ਕੋਈ, ਇਹ ਵੀ ਪਹਿਲਾ ਵਿਸ਼ਾ ਹੈ ਵੀ ਇਹ ਘੱਟੋ ਘੱਟ 15 ਸਾਲ 18 ਸਾਲ ਤਾਂ ਮੈਨੂੰ ਹੋ ਗਏ ਦੇਖਦੇ ਨੂੰ, ਹਰ ਸਾਲ ਇੱਥੇ ਮਤਲਬ ਪਾਣੀ ਆਉਂਦਾ ਹੈ। ਜਦੋਂ ਜ਼ਿਆਦਾ ਬਾਰਿਸ਼ ਪੈਂਦੀ ਹੈ ਤੇ ਕੋਈ ਸਰਕਾਰ ਦਾ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਪਹੁੰਚਦਾ ਤੇ ਨਾ ਕੋਈ ਹੱਲ ਕਰਕੇ ਦਿੰਦਾ ਹੈ। ਨਾ ਲਾਂਘੇ ਦਾ ਹੱਲ ਹੈ ਤੇ ਨਾ ਇੱਥੇ ਪਾਣੀ ਦੀ ਨਿਕਾਸੀ ਦਾ ਹੱਲ ਹੈ। ਡਰੇਨ ਦਾ ਤੁਸੀਂ ਆਪ ਸਾਫ਼ ਸਫਾਈ ਦਾ ਵੇਖ ਲਓ ਵੀ ਕੀ ਹਾਲ ਹੈ।
ਵੀ ਆ ਬਾਈ ਜੀ ਦਾ ਰਕਬਾ।
ਬਾਈ, ਤੁਹਾਡਾ ਕਿੰਨਾ ਵਾਹਣ ਸੀ ਜਿਹੜਾ ਇੱਥੇ ਝੋਨਾ ਲੱਗਿਆ ਹੋਇਆ ਸੀ ਜਿਹੜਾ?
ਮੇਰੇ 10 ਕਿੱਲੇ ਆ ਜੀ।
10 ਕਿੱਲੇ ਆਪਦਾ ਹੀ ਹੈ?
ਹਾਂਜੀ, ਮਾਲਕੀ ਦਾ ਆਪਦਾ ਹੀ ਹੈ ਜੀ।
ਖਰਚਾ ਖੁਰਚਾ ਤਾਂ ਫਿਰ ਪੂਰਾ ਕਰਿਆ?
ਖਰਚਾ ਤਾਂ ਸਾਰਾ ਕਰੀ ਬੈਠੇ ਆ ਜੀ, ਰੇਹ ਰੂ ਵੀ ਪਾਈ ਬੈਠੇ ਸੀਗੇ, ਲਵਾਈ ਵੀ ਬੈਠੇ ਆ ਜੀ। ਪਨੀਰੀ ਸੀਗੀ ਕੁਛ ਜੀ, ਪਨੀਰੀ ਉੱਥੇ 2 ਕਨਾਲਾਂ, ਉਹ ਵੀ ਸਾਰੀ ਡੁੱਬ ਗਈ ਜੀ।
ਉਹ ਉੱਥੇ ਵਿੱਚੇ?
ਵਿੱਚ ਹੀ ਹੈ ਜੀ ਇੱਥੇ।
ਆਹ ਜਿਹੜਾ ਆਹੀ ਵਾਹਣ ਹੈ ਤੁਹਾਡੇ?
ਹਾਂ ਹਾਂ, ਆਹੀ ਵਾਹਣ ਆ ਜੀ ਆਹ ਸਾਰਾ, ਉਹ ਉੱਥੋਂ ਤੱਕ ਹੈ ਜੀ।
ਤੇ ਬਈ ਪਹਿਲਾਂ ਵੀ ਇਹ ਹਾਲਾਤ ਬਣਦੇ ਸੀ ਕਿ ਇਸ ਵਾਰ ਹੀ ਬਣੇ ਇਸ ਤਰ੍ਹਾਂ ਦੇ?
ਨਹੀਂ, ਪਹਿਲਾਂ ਵੀ ਬਹੁਤ ਵਾਰੀ ਬਣਿਆ ਜੀ। ਇਹ ਤੋਂ 16 ਸਾਲ ਪਹਿਲਾਂ ਮਨਪ੍ਰੀਤ ਹੀ ਕਹਿ ਕੇ ਗਿਆ ਸੀ 2007 ਦੇ ਵਿੱਚ ਜੀ। ਉਦੋਂ ਆਇਆ, ਉਹਨੇ ਮੌਕਾ ਵੇਖਿਆ, ਉਹ ਉੱਥੇ ਪਈ ਤੇ ਖੜ ਕੇ। ਉਦੋਂ ਤਾਂ ਉਹ ਆਂਦਾ ਸੀ ਬਸ ਤੁਹਾਡਾ 10 ਦਿਨਾਂ 'ਚ ਹੀ ਪਾਈਪਲਾਈਨ ਪਵਾ ਦਿੰਨੇ ਆ।
ਨਹੀਂ, ਤੁਹਾਡੇ ਪਿੰਡ ਨਾਲ ਤਾਂ ਕਹਿੰਦੇ ਤੁਹਾਡੇ ਪਿੰਡ ਨਾਲ ਤਾਂ ਮਨਪ੍ਰੀਤ ਬਾਦਲ ਦੀ ਨੇੜਤਾ ਬਹੁਤ ਸੀ, ਕਹਿੰਦੇ ਇੱਥੇ ਹੀ ਜ਼ਿਆਦਾ ਰਹਿੰਦਾ ਸੀਗਾ ਉਹ ਤਾਂ।
ਜਦੋਂ
ਬਸ ਨੇੜਤਾ ਤਾਂ ਫਿਰ ਉਹ ਸਾਨੂੰ ਤਾਂ ਹੁਣ ਗੱਲਾਂ 'ਚ ਹੀ ਲੱਗੀ ਜੀ। ਜਦੋਂ ਸਾਨੂੰ ਆਈਂ ਅਸੀਂ ਵੀ ਹੌਸਲੇ ਜੋ ਚੱਲ ਵੀ ਕੰਮ ਨਿਬੜੂ, ਹੁਣ ਪਾਈਪਾਂ ਪਈ ਜਾਣਗੀਆਂ। ਜਦੋਂ ਅਕਸਰ ਖੁਦ ਵਿੱਤ ਮੰਤਰੀ ਆਇਆ ਤੇ ਉਹ ਆਂਦਾ ਵੀ ਪਾਈਪਾਂ ਪਾ ਕੇ ਤੇ ਤੁਹਾਡਾ ਵੀ ਪਾਣੀ ਦਾ ਹੱਲ ਅਸੀਂ ਲਾਜ਼ਮੀ ਕਰੂੰਗਾ ਪਹਿਲ ਦੇ ਆਧਾਰ ਤੇ, ਪਰ ਅੱਜ ਤੱਕ ਹਜੇ ਪਹਿਲ ਦਾ ਆਧਾਰ ਪਤਾ ਨਹੀਂ ਕਦੋਂ ਆਉਣਾ, ਹਜੇ ਤੱਕ ਨਹੀਂ ਆਇਆ।
ਚੌਥੀ ਪਾਰਟੀ ਬਦਲ ਗਈ ਮੈਨੂੰ ਲੱਗਦਾ ਹਨਾ?
ਹੁਣ ਤਾਂ ਜੀ ਹਾਂ, ਹੁਣ ਤਾਂ ਪਾਰਟੀ ਛੱਡੀ ਵੀ ਕੋਈ ਨਹੀਂ, ਇਹ ਤੋਂ ਬਾਅਦ ਵੇਖੋ ਕੀ ਬਣੇ ਜੀ।
ਤੇ ਫੇਰ ਨਾ ਆ ਜਾਣ ਕਿਤੇ ਜਿਮਨੀ ਇਲੈਕਸ਼ਨ 'ਚ ਬੀਜੇਪੀ ਨੇ ਲੜ ਲੈਣਾ।
ਵੇਖੋ ਆਈ ਜਾਣ, ਅਸੀਂ ਤਾਂ ਆਂਹਦੇ ਹੁੰਦੇ ਨਾ, ਘਾਹੀਆਂ ਦੇ ਪੁੱਤ ਨੇ ਘਾਹ ਹੀ ਖੋਤਣਾ, ਅਸੀਂ ਤਾਂ ਆਪਦਾ ਕਹੀ ਕੁਹਾੜਾ ਇਹੀ ਆ ਸਾਡਾ ਤਾਂ ਖੇਤੀ ਨਾਲ ਹੀ ਆ ਜੀ। ਨਾ ਤਾਂ ਸਾਨੂੰ ਵੋਟਾਂ ਨਾਲ ਕੋਈ ਲੈਣਾ ਦੇਣਾ ਤੇ ਨਾ ਹੀ ਵੋਟਾਂ ਵਾਲੇ ਦੇਣ ਕੁਛ, ਇਕੱਲੇ ਗੱਪ ਜ਼ਰੂਰ ਥੋੜੇ ਮਾਰ ਲੈਣ, ਬਾਹਲੇ ਮਾਰ ਲੈਣ।
ਕੱਲ ਦਾ ਪਾਣੀ ਭਰਿਆ ਵੇ, 24 ਘੰਟੇ ਦੇ ਕਰੀਬ ਹੋ ਗਿਆ ਹਨਾ। ਕੋਈ ਆਇਆ ਇੱਥੇ ਲੀਡਰ? ਵੋਟਾਂ ਦਾ ਟਾਈਮ ਆ, ਕੋਈ ਆਇਆ ਸਾਰ ਲਈ ਕਿਸੇ ਨੇ?
ਨਹੀਂ ਜੀ, ਕੋਈ ਨਹੀਂ ਆਇਆ। ਮੇਨ ਰੋਡ ਮੁਕਤਸਰ ਬਠਿੰਡਾ ਰੋਡ ਉਹ ਸਾਹਮਣੇ ਆ, ਅੱਧਾ ਕਿਲੋਮੀਟਰ ਜਮਾਂ ਨਾਲ ਲੱਗਦਾ ਪਾਣੀ, ਉੱਥੋਂ ਦੀਂਹਦਾ ਦਰਿਆ ਵੀ, ਐਡਾ ਵੱਡਾ ਦਰਿਆ ਹੀ ਲੱਗਦਾ, ਵੇਖਣ ਵਾਲੇ ਨੂੰ ਦਰਿਆ ਹੀ ਲੱਗਦਾ ਹੋਊਗਾ। ਹਰੇਕ ਬੰਦੇ ਨੂੰ ਪਤਾ ਹੀ ਲੱਗਦਾ।
ਦਰਿਆ ਹੋਵੇ ਹਨਾ।
ਹਾਂਜੀ।
ਇਹ ਹਾਲਾਤ।
ਹਰੇਕ ਅਫਸਰ ਨੂੰ ਵੀ ਪਤਾ, ਹਰੇਕ ਨੂੰ ਪਤਾ। ਇਹ ਨਹੀਂ ਹੁੰਦਾ ਵੀ ਕਿਸੇ ਨੂੰ ਪਤਾ ਨਹੀਂ, ਪਤਾ ਸਾਰਾ ਕੁਝ ਹੀ ਹੁੰਦਾ।
ਉਹ ਜਾਂਦਾ ਸਾਹਮਣੇ ਰੋਡ।
ਅੱਛਾ, ਉਹ ਤੁਹਾਡਾ ਜਿਹੜਾ ਏਰੀਆ ਕਿੰਨਾ ਸੀਗਾ ਜਿਹੜਾ ਇੱਥੇ?
ਆਪਣਾ ਜੀ 12 ਕਿੱਲੇ ਆ।
12 ਕਿੱਲੇ ਸੀ?
ਹਾਂਜੀ, ਹਾਂਜੀ।
ਠੇਕੇ ਤੇ ਸੀ ਕਿ ਆਪਦੇ?
ਨਹੀਂ, ਆਪਦੇ ਸੀ ਜੀ।
ਆਪਦੇ ਸੀ?
ਹਾਂਜੀ, ਤੇ ਉਹਨੂੰ 12-13 ਹਜ਼ਾਰ ਰੁਪਏ ਹੀ ਖਰਚਾ ਹੋ ਗਿਆ। ਤੇ ਹੁਣ ਦੇਖ ਲਓ ਤੁਸੀਂ ਹਾਲਾਤ ਵੀ ਸਾਰਾ ਡੁੱਬ ਗਿਆ, ਖਰਚਾ ਵੀ ਕਰੀ ਬੈਠੇ ਆ ਤੇ ਕੋਈ ਪਾਣੀ ਦਾ ਨਿਕਾਸ ਅਜੇ ਕੋਈ ਸਾਨੂੰ 15-20 ਸਾਲ ਹੋ ਗਏ ਲਾਰੇ ਹੀ ਲਾਈ ਜਾਂਦੇ ਆ।
ਕੋਈ ਤੇ ਉਮੀਦ ਹੈ ਨਹੀਂ?
ਕਹਿ ਕੇ ਉੱਠ ਜਾਂਦੇ ਆ, ਕੋਈ ਨਹੀਂ ਤੁਹਾਡਾ ਕੰਮ ਕਰ ਦਾਂਗੇ, ਤੇ ਪਰ ਜੀ ਕਰਦਾ ਕੋਈ ਨਹੀਂ। ਸਰਕਾਰਾਂ ਕਿੰਨੀਆਂ ਬਦਲ ਗਈਆਂ, ਕਹਿ ਜ਼ਰੂਰ ਜਾਂਦੇ, ਕਹਿੰਦੇ ਵੋਟਾਂ ਮੌਕੇ ਆ, ਉਦੋਂ ਬਾਅਦ ਸਾਡੀ ਕੋਈ ਸੁਣਵਾਈ ਨਹੀਂ।
ਤੇ ਨਵੀਂ ਸਰਕਾਰ ਕੋਲੇ ਨਹੀਂ ਗਏ? 2.5 ਸਾਲ ਦੇ ਕਰੀਬ ਤਾਂ ਇਹਨੂੰ ਵੀ ਹੋਣ ਵਾਲੇ ਆ।
ਹੁਣ ਦੇਖ ਲਓ, ਇਹਨਾਂ ਨੂੰ ਵੀ ਪਤਾ ਹੀ ਆ, ਪਿੰਡ 'ਚ ਲੀਡਰ ਹੈਗੇ ਹੀ ਆ, ਪਰ ਉਹਨਾਂ ਨੂੰ ਵੀ ਆਖੀਦਾ ਕਰਵਾ ਦਿਓ, ਉਹ ਵੀ ਕਹਿੰਦੇ ਕਰਵਾ ਦਾਂਗੇ, ਪਰ ਕਰਵਾਉਂਦਾ ਕੋਈ ਨਹੀਂ।
ਕੋਈ ਸੁਣਦਾ ਨਹੀਂ ਹੈ।
ਸੁਣਦਾ ਨਹੀਂ ਜੀ। ਕਹਿ ਦਿੰਦੇ ਆ, ਹੁਣ ਕਹਿਣ ਨਾਲ ਤਾਂ ਮਸਲੇ ਹੱਲ ਹੁੰਦੇ ਨਹੀਂ, ਜੋ ਕਰਨਗੇ ਜੀ ਉਦੋਂ ਹੀ ਹੋਣਾ। ਕਹੀ ਤਾਂ ਸਾਰੇ ਹੀ ਜਾਂਦੇ ਆ, ਜਿਹੜੀ ਸਰਕਾਰ ਆਂਦੀ ਉਹੀ ਕਹਿ ਦਿੰਦੀ ਆ ਵੀ ਇੱਥੇ ਤੁਹਾਨੂੰ ਮੋਟਰ ਲਾ ਦਾਂਗੇ, ਪਾਣੀ ਚੱਕ ਕੇ ਸੁੱਟ ਦਿਓ, 24 ਘੰਟੇ ਮੋਟਰ ਚੱਲੂਗੀ, ਸਪਲਾਈ ਦੇਵਾਂਗੇ, ਤੇ ਹਜੇ ਤੱਕ ਨਹੀਂ ਦਿੱਤੀ।
ਉਹ ਕਾਗਜ਼ਾਂ 'ਚ
ਕਾਗਜ਼ਾਂ 'ਚ ਚੱਲੀ ਜਾਂਦੀਆਂ। ਅੱਛਾ। ਕਾਗਜ਼ਾਂ ਦੀ ਸੇਮ ਦੀ ਸਫਾਈ ਵੀ ਹੋਈ ਜਾਂਦੀ, ਤੁਹਾਨੂੰ ਦੱਸਿਆ, ਤੇ ਸਫਾਈ ਹੁੰਦੀ ਹੈ ਨਹੀਂ ਸਾਡੇ। ਤੇ ਵੱਡੇ ਰੋਡਾਂ ਕੋਲੇ ਕਰ ਜਾਂਦੇ ਆ, ਉੱਥੇ ਲੀਡਰ ਟੱਪਦੇ ਆ, ਉੱਥੇ ਸਫਾਈ ਜ਼ਰੂਰ ਕਰਾਉਂਦੇ ਆ, ਪਰ ਇੱਥੇ ਨਹੀਂ ਕਰਾਉਂਦੇ। ਇੱਥੇ ਉਵੇਂ ਹੀ ਆ।
ਉਹਨਾਂ ਕੁ ਥਾਂ
ਇੱਥੇ ਹੁਣ ਜਦੋਂ ਜੀ ਜ਼ਿਆਦੇ ਪਾਣੀ ਆ ਗਿਆ, ਸਾਡੇ ਵਾਹਣਾਂ ਚ ਆਊਗਾ ਸੇਮ ਨਾਲੇ ਵਾਲਾ, ਹੋਰ ਵੀ ਵਸ ਸਕਦਾ।
ਵੀ ਇੱਧਰ ਆ ਸਕਦਾ।
ਆ ਸਕਦਾ, ਕਿਉਂਕਿ ਪਾਣੀ
ਡਰੇਨ ਭਰ ਗਿਆ ਜੀ, ਫਿਰ ਡਰੇਨ ਵਾਲਾ ਪਾਣੀ ਵਾਹਣਾਂ 'ਚ ਹੀ ਆਉਣਾ।
ਇੱਧਰ ਹੀ ਆਉਣਾ।
ਉਹ ਵੀ ਅੱਜ ਨਹੀਂ ਤਾਂ ਸਵੇਰੇ ਜੇ ਭਰ ਗਿਆ, ਜੇ ਮੀਂਹ ਇੱਕ ਵਾਰ ਛੇਡੀ ਹੋਰ ਆ ਗਈ, ਤੇ ਹੋ ਸਕਦਾ ਇਹ ਹਜ਼ਾਰਾਂ ਕਿੱਲਿਆਂ ਤੋਂ ਵੀ ਟੱਪ ਜੇ ਵਾਹਣ ਕੰਮ।
ਮੰਨ ਲਓ ਕੁਦਰਤੀ ਕਹਿਰ ਆ ਹਨਾ, ਇਹ ਨੁਕਸਾਨ ਇੰਨਾ ਹੋ ਗਿਆ, ਫਿਰ ਕਿਵੇਂ ਝੱਲ ਕਿਵੇਂ ਹੋਊਗਾ ਸਾਰਾ, ਪੂਰਤੀ ਕਿਵੇਂ ਹੋਊਗੀ ਫਿਰ ਇਹਦੀ ਬਾਈ?
ਪੂਰਤੀ ਤਾਂ ਬਸ ਅਸੀਂ ਤਾਂ ਵੀ ਪਰਮਾਤਮਾ ਤੇ ਰੱਖੀਦਾ, ਕਿਸੇ ਤੇ ਆਸ ਤਾਂ ਰੱਖੀ ਨਹੀਂ ਗੀ। ਉਸੇ ਨੇ ਦੇਣਾ ਜਿਹੜਾ ਦੇਣਾ। ਲੀਡਰ ਤੇ ਤਾਂ ਕੋਈ ਯਕੀਨ ਹੀ ਨਹੀਂ ਰਹਿ ਗਿਆ ਪਹਿਲੀ ਗੱਲ ਤਾਂ। ਸਾਰੇ ਲਾਰੇ ਲਾਉਣ ਵਾਲੇ ਆ, ਲਾਰਿਆਂ 'ਚ ਸਾਰਾ ਕੁਝ ਕਰ ਜਾਂਦੇ।
ਜੀ, ਤਾਂ ਬਾਈ ਸਾਡੇ ਨਾਲ ਹੋਰ ਵੀ ਇੱਧਰ ਮੌਜੂਦ ਨੇ। ਬਾਈ, ਤੁਹਾਡਾ ਹੀ ਵਾਹਣ ਸੀਗਾ ਇੱਥੇ?
ਹਾਂਜੀ, ਸਾਡਾ ਹੀ ਸੀ ਜੀ ਉਹ।
ਕਿੰਨਾ ਸੀ?
12 ਕਿੱਲੇ ਵਾਹਣ ਸੀ ਜੀ।
12 ਕਿੱਲੇ?
ਹਾਂਜੀ, ਉਹ ਵੀ ਡੁੱਬ ਗਿਆ ਜਮਾਂ, ਲਾਇਆ ਹੀ ਝੋਨਾ।
ਅੱਛਾ।
ਖਰਚਾ ਸਾਰਾ ਕਰੀ ਬੈਠੇ ਸੀਗੇ, ਸਾਰਾ ਡੁੱਬ ਗਿਆ ਹੁਣ।
ਕਿੰਨੇ ਕੁ ਦਿਨ ਹੋ ਗਏ ਲਾਏ ਨੂੰ ਬਾਈ?
ਲਾਏ ਨੂੰ ਹੋ ਗਏ ਸੀਗੇ 10 ਕੁ ਦਿਨ ਹੀ ਹੋਏ ਸੀਗੇ।
ਹੁਣ ਤਾਂ ਫਿਰ ਚੱਲਿਆ ਸੀ ਨਾ?
ਹਾਂਜੀ, ਵਧੀਆ ਚੱਲਿਆ ਖੜਾ ਸੀ, ਰੇਹ ਵੀ ਪਾਤੀ ਸੀ ਜੀ।
ਅੱਛਾ।
ਬਹੁਤ ਸੋਹਣਾ ਝੋਨਾ ਸੀਗਾ, ਸਾਰਾ ਡੁੱਬ ਗਿਆ ਹੁਣ ਬਾਰਿਸ਼ ਆਉਣ ਨਾਲ।
ਆਸਾਂ ਬਹੁਤ ਸੀ, ਹੈਂ?
ਹਾਂਜੀ, ਬਹੁਤ ਆਸਾਂ ਸੀ ਜੀ, ਸਾਰਾ ਡੁੱਬ ਗਿਆ।
ਪਾਣੀ ਪਾਣੀ ਦੀਂਹਦਾ।
ਹਾਂਜੀ, ਪਾਣੀ ਪਾਣੀ ਦੀਂਹਦਾ। ਹੁਣ ਵੇਖੋ ਕਦੋਂ ਸੁੱਕੂਗਾ। ਇਹ ਨਹੀਂ ਸੁੱਕੂਗਾ ਕਿ ਨਹੀਂ, ਝੋਨੇ ਲੱਗਣਗੇ ਕਿ ਨਹੀਂ, ਕਣਕ ਹੀ ਬੀਜਣੀ ਪਵੇਗਾ। ਤਾਂ ਪਰਮਾਤਮਾ ਨੂੰ ਪਤਾ ਹੁਣ ਜੀ।
ਆਸ ਹੈ ਨਹੀਂ ਗੀ ਹੈ ਕੋਈ?
ਹਾਂਜੀ, ਆਸ ਹੈ ਨਹੀਂ ਜੀ। ਹੋਰ ਬਾਰਿਸ਼ ਆ ਗਈ ਫਿਰ ਜਮਾਂ ਹੀ।
ਨਾ ਬੱਦਲ ਤਾਂ
ਹਾਂਜੀ, ਹਾਂਜੀ, ਬਣੇ ਖੜੇ ਬੱਦਲ ਤਾਂ।
ਬਾਈ, ਪਹਿਲਾਂ ਹੀ ਮੀਂਹ ਸੀ ਹਨਾ, ਕਿਸ ਤਰ੍ਹਾਂ ਦੇ ਪਹਿਲੇ ਮੀਂਹ ਨਾਲ ਹੀ ਹਾਲਾਤ ਹੋ ਗਏ ਤੇ ਅੱਗੇ ਕੀ ਹੋਣਾ ਨਾ?
ਮੈਂ ਨਾ ਜਮਾਂ ਥੰਮ ਹਾਲਾਤ ਹੈ ਜੀ। ਹਾਂ, ਹੁਣ 9 ਕਿੱਲੇ ਵਾਹਣ ਮੈਂ ਠੇਕੇ ਤੇ ਲਈ ਬੈਠਾ।
ਅੱਛਾ।
ਐਂ ਡਟਿਆ ਪਿਆ ਸਾਰਾ ਕੁਛ।
ਕਿੰਨੇ ਲਿਆ ਸੀ ਤੁਸੀਂ ਬਾਈ?
85,000 ਨੂੰ।
ਬੜਾ ਠੇਕਾ ਮਹਿੰਗਾ ਲਿਆ ਸੀ।
ਹਾਂ, ਹਾਂ।
ਪਹਿਲਾਂ ਫਸਲ ਫੁਸਲ ਠੀਕ ਹੋ ਜਾਂਦੀ ਸੀ ਇੱਥੇ?
ਠੀਕ ਹੁੰਦੀ ਹੈ, ਫਸਲ ਤਾਂ ਵਾਹਣ ਤਾਂ ਨਹੀਂ ਮਾੜੇ ਸੀ, ਪਰ ਆਹ ਪਾਣੀ ਨਹੀਂ ਪੀਰੀ ਬਣਦਾ।
85,000 ਲੱਗਦਾ ਪੂਰਾ ਹੋ ਜੂ ਕਿ ਨਹੀਂ?
ਪੂਰਾ ਹੁਣ ਤਾਂ ਹੋ ਗਿਆ ਜਿਹੜਾ ਹੋਣਾ ਸੀ, ਸਿਰ ਪੈ ਗਿਆ। ਹੁਣ ਤਾਂ ਝੋਨਾ ਲੱਗਣਾ ਹੀ ਨਹੀਂ ਇੱਥੇ ਕਿਸੇ ਹੱਲ ਵੀ। ਕਿਉਂ ਹੁਣ ਸਾਰੇ ਮੀਂਹਾਂ ਦੇ ਟਾਈਮ ਆ ਗਿਆ, ਹੁਣ ਕਿੱਥੋਂ ਲੱਗੂਗਾ? ਪਹਿਲੇ ਮੀਂਹ ਨੇ ਡੋਬ ਤੇ।
ਪਨੀਰੀ ਨਹੀਂ ਹੋਣੀ।
ਹਾਂ, ਪਨੀਰੀ ਨਹੀਂ ਹੁੰਦੀ ਹੁਣ।
ਹਾਲਾਤ ਮਾੜੇ ਹੀ ਆ।
ਹਾਲਾਤ ਮਾੜੇ ਆ। ਸਰਕਾਰ ਨੂੰ ਚਾਹੀਦਾ 1 ਕਿਲੋਮੀਟਰ ਸਾਰਾ ਹੈ। ਸੇਮ ਨਾਲਾ ਨਾਲ ਹੀ ਹੈ। ਜੇ ਕੁਝ ਵੀ ਨਹੀਂ ਲੱਗਦਾ ਇੱਥੇ ਪਾਈਪਾਂ ਪੈ ਜਾਣ ਤਾਂ। ਫਿਰ ਪਾਣੀ ਨਿਕਲ ਜੇ।
ਫਿਰ ਨਿਕਲ ਜੇ, ਹੈਂ।
ਨਿਕਲ ਜੇ, ਹਾਂ।
ਲਾਰੇ ਮਿਲਿਆ ਲੀਡਰਾਂ ਤੋਂ, ਕੁਛ ਨਹੀਂ ਮਿਲਿਆ?
ਲਾਰੇ, ਲਾਰੇ ਤੇ ਕੱਲੇ ਲਾਰੇ, ਕੁਛ ਨਹੀਂ ਦਿੱਤਾ ਕਿਸੇ ਨੇ। ਹਾਂ, ਹੁਣ ਤਾਂ ਰਾਜਾ ਵੜਿੰਗ ਵੀ ਆਖੂਗਾ ਮੈਂ ਆਹ ਕੁਛ ਕਰਤਾ, ਆਹ ਕਰਤਾ। ਨਾਲੇ ਹੁਣ ਹਲਕੇ ਦਾ ਤਿੰਨ ਵਾਰੀ ਜਿੱਤਿਆ, ਕੁਛ ਨਹੀਂ ਕੀਤਾ।
ਅਕਾਲੀਆਂ ਨੇ ਵੀ ਨਹੀਂ ਕਰਿਆ, ਉਹਨਾਂ ਨੇ ਵੀ ਨਹੀਂ ਕਰਿਆ ਕੁਛ।
ਕਿਸੇ ਨੇ ਕੁਛ ਨਹੀਂ ਕੀਤਾ।
ਕਰਿਆ ਤਾਂ ਹਜੇ ਤੱਕ ਕਿਸੇ ਪਾਰਟੀ ਨੇ ਵੀ ਨਹੀਂ ਜੀ। ਜੇ ਆਖਦੇ ਨਾ ਵੀ ਕਿਸੇ ਨੇ ਕੀਤਾ, ਕਿਸੇ ਨੇ ਨਹੀਂ ਕੀਤਾ ਹਜੇ ਤੱਕ। ਜਦੋਂ ਕਰੂਗਾ ਕੋਈ, ਉਦੋਂ ਅਸੀਂ ਵੀ ਕਹਿਣ ਜੋਗੇ ਹੋਵਾਂਗੇ ਵੀ ਵਾਕਈ ਵੀ ਚੱਲ ਹੁਣ ਫਲਾਣੇ ਨੇ ਸਾਡੀ ਬਾਂਹ ਫੜੀ ਹੈ।
ਅੱਛਾ, ਹੁਣ ਤੱਕ ਨਾ ਪਰਚੀਆਂ ਹੀ ਵਿਖਾਉਂਦੇ ਆ ਕੱਲੀਆਂ ਬਸ, ਵੋਟਾਂ ਵਾਲੀਆਂ।
ਲੋਲੀਪੌਪ ਆ, ਥੋੜੇ ਦੇ ਜਾਣ, ਬਾਹਲੇ ਦੇ ਜਾਣ, ਹੋਰ ਕੁਛ ਨਹੀਂ।
ਤੇ ਬਾਈ, ਤੁਹਾਡਾ ਕਿੰਨਾ ਵਾਹਣ ਸੀਗਾ?
5 ਕਿੱਲੇ ਆਪਣੇ ਆ ਜੀ।
ਅੱਛਾ, 5 ਕਿੱਲੇ ਸੀ ਬਾਈ?
ਹਾਂਜੀ।
ਸਾਰਾ ਹੀ ਡੁੱਬ ਗਿਆ ਫਿਰ?
ਹਾਂਜੀ, ਡੁੱਬੇ ਖੜੇ ਜੀ।
ਇਹੀ ਆ ਵਾਹਣ ਕਿ ਹੋਰ ਵੀ ਪਾਸੇ ਬਚਿਆ ਕੋਈ?
ਪਾਸੇ ਵੀ ਆਹੀ ਘਰ ਪਾਸੇ ਜਿਹੜਾ ਕੁਛ ਜੀ।
ਅੱਛਾ, ਪਾਸੇ ਇਹੀ ਡੁੱਬਿਆ।
ਹਾਂ, ਜਿਹੜਾ 84,000 22 ਕਿੱਲੇ ਵਾਹਣ ਜੀ, ਉਹ ਵੀ ਡੁੱਬਿਆ ਖੜਾ।
ਅੱਛਾ।
ਤੇ ਅਸੀਂ ਤਾਂ ਜੀ ਜ਼ਿਮੀਂਦਾਰ ਤੋਂ ਇਹੀ ਆਸ ਕਰਦੇ ਸੀ, ਭਰਾ ਕੋਲੇ ਪਨੀਰੀ ਖੜੀ ਹੈ ਤੇ ਸਾਡੀ ਮਤਲਬ ਕੋਈ ਮਦਦ ਕਰ ਸਕਦਾ ਤੇ ਉਹ ਬੰਦਾ ਕਰ ਸਕਦਾ।
ਪਨੀਰੀ ਦੀ।
ਹਾਂ ਵੀ ਤੁਹਾਨੂੰ ਦਿਸੀ ਜਾਂਦਾ ਇਹਦੇ ਤੇ ਸਾਨੂੰ ਪਨੀਰੀ ਦੀ ਲੋੜ ਪਊਗੀ। ਜਦੋਂ ਪਨੀਰੀ ਆਵੇ ਬਾਈ ਜੀ, ਸਾਡੇ ਜੀ ਦੋ ਕਨਾਲ ਦੇ ਵਿਚਾਰੇ ਡੁੱਬ ਚੁੱਕੀ ਹੈ।
10 ਕਿੱਲੇ ਝੋਨਾ ਲਾ ਚੁੱਕਿਆ ਵੀਰ ਵੀਰ। ਤੇ ਪਨੀਰੀ ਦਾ ਹਾਲ ਹੀ ਵੇਖੋ ਸਾਡੇ ਕਹਿੰਦਾ ਐਵੇਂ ਹਾਲ ਹੀ ਨਹੀਂ ਨਿਕਲਿਆ ਸਾਡੇ ਇੱਥੋਂ ਜੀ, ਜਿਹੜਾ ਪਾਣੀ ਫਿਰਦਾ।
ਬਿਲਕੁਲ।
ਅਸੀਂ ਤਾਂ ਬੇਨਤੀ ਕਰਦੇ ਹਾਂ ਜਿਸ ਕੀ ਜ਼ਿਮੀਂਦਾਰ ਕੋਲ ਪਨੀਰੀ ਹੈ, ਸਾਡੀ ਮਦਦ ਕਰ ਦਿੱਤੀ ਜਾਵੇ।
ਤਾਂ ਬਿਲਕੁਲ ਹਾਲਾਤ ਆ ਜਿਹੜੇ ਇਹਨਾਂ ਭਰਾਵਾਂ ਨੇ ਦੱਸੇ ਆ, ਤਾਂ ਕਿਸ ਤਰ੍ਹਾਂ ਦੇ ਹਾਲਾਤ ਆ, ਪਾਣੀ ਤੁਹਾਨੂੰ ਦੱਸ ਰਿਹਾ ਤਾਂ ਗੋਡੇ ਦੇ ਉੱਤੋਂ ਉੱਤੋਂ ਜਿਹੜਾ ਪਾਣੀ ਹੈ ਵਗ ਰਿਹਾ, ਤਾਂ ਇਹਦੀ ਨਿਕਾਸੀ ਹੈ ਨਹੀਂ ਕਿਸੇ ਪਾਸੇ। ਤਾਂ ਇੱਕ ਤਰ੍ਹਾਂ ਜਿਵੇਂ ਪਲੇਟ ਹੁੰਦੀ ਆ ਤਾਂ ਉਹ ਪਾਸਿਓਂ ਭਰ ਜਾਂਦੀ ਹੈ, ਨਿਕਲਣ ਨੂੰ ਥਾਂ ਨਹੀਂ, ਉਵੇਂ ਇਹ ਥਾਲ ਹੈ, ਤਾਂ ਉਸ ਤਰੀਕੇ ਨਾਲ ਇਹ ਪਾਣੀ ਆ। ਤਾਂ ਬਾਈ ਜਿਵੇਂ ਹੁਣ ਵੋਟਾਂ ਆ ਗਈਆਂ ਲਖਵੀਰ, ਤਾਂ ਹੁਣ ਵੋਟਾਂ 'ਚ ਫਿਰ ਕਿਵੇਂ ਕੀ ਰਹੂਗਾ ਫਿਰ ਤੁਹਾਡਾ? ਤਾਂ ਇੱਥੇ ਲੀਡਰ ਲੱਗਦਾ ਵੀ ਪਹੁੰਚੇ ਜੇ ਕੱਢ ਕੇ ਆਉਣਗੇ ਕਿ ਨਹੀਂ ਲੱਗਦਾ, ਸਰ ਸੁਰ ਲੈਣ ਆਉਣਗੇ?
ਨਹੀਂ, ਕੋਈ ਪਤਾ ਨਹੀਂ, ਹੁਣ ਤਾਂ ਇਹਨਾਂ ਦੀ ਬੇਭਰੋਸਗੀ ਜਿਹੀ ਹੋਈ ਪਈ ਹੈ, ਪਤਾ ਨਹੀਂ ਆਉਣ ਕਿ ਨਾ ਆਉਣ। ਵੈਸੇ ਵੋਟਾਂ ਵਾਸਤੇ ਤਾਂ ਆਉਣਗੇ। ਹੁਣ ਤਾਂ ਲਾਲ ਬੱਤੀ ਵਾਲੀਆਂ ਗੱਡੀਆਂ ਵੀ ਕੋਈ ਇੱਥੇ ਕੋਈ ਘੁੱਕਣਗੀਆਂ 3-4 ਮਹੀਨੇ ਤਾਂ, ਮਤਲਬ ਜਿੰਨਾ ਚਿਰ ਵੋਟਾਂ ਦਾ ਐਲਾਨ ਨਹੀਂ ਹੁੰਦਾ ਓਨਾ ਚਿਰ ਤਾਂ ਇੱਥੇ ਬਹੁਤ ਗੇੜੇ ਮਾਰਨਗੇ। ਪਰ ਕੱਲ੍ਹ ਦਾ ਤਾਂ ਸਵਾਦ ਤਾਂ ਤਾਂ ਉਹ ਜੇ ਕਰਕੇ ਦਿਖਾਉਣ। ਜਦੋਂ 15 ਸਾਲ ਹੋ ਗਏ ਅਜੇ ਤੱਕ ਨਹੀਂ ਇਹਨਾਂ ਨੇ ਕੀਤਾ, ਸਾਨੂੰ ਤਾਂ ਕੋਈ ਉਮੀਦ ਹੈ ਨਹੀਂ ਵੀ ਇਹ ਕਰ ਦੇਣਗੇ।
ਤਾਂ ਉਹ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਕਿ ਗਰਦੌਰੀ ਪਹਿਲਾਂ ਹੀ ਹੋ ਜਾ ਕਰੂਗੀ ਫਸਲ ਮਰੀ ਤੋਂ, ਕੁਕੜੀ ਦਾ ਵੀ ਮੁਆਵਜ਼ਾ ਦੇਵਾਂਗੇ ਅਸੀਂ।
ਵੇਖੋ, ਟਾਈਲਾਂ ਟੂਲਾਂ ਤੇ ਪਾਣੀ ਵੀ ਉਦਾਂ ਹੀ ਪਹੁੰਚਾ ਦਿੰਦੇ ਆ ਉਹ ਫੇਸਬੁੱਕਾਂ ਤੇ ਪੋਸਟਾਂ ਪਾ ਪਾ ਕੇ। ਤੇ ਕਿਤੇ ਵੇਖਿਆ ਤਾਂ ਹੈ ਨਹੀਂ ਤੁਸੀਂ, ਸਾਡੇ ਹਾਲਾਤ ਵੇਖੋ ਪਾਣੀ ਦੇ, ਨਹਿਰੀ ਪਾਣੀ ਦਾ ਕੀ ਹਾਲਾਤ ਇੱਥੇ। ਨਹਿਰੀ ਪਾਣੀ ਸਾਡੇ ਘੁੱਟ ਨਹੀਂ ਲੱਗਦਾ ਸਾਡੇ ਧੂੜਕੋਟ ਪਿੰਡ ਨੂੰ। ਤੇ ਉਹ ਤਾਂ ਹੁਣ ਟਾਈਲਾਂ ਤੇ ਫੇਸਬੁੱਕਾਂ ਤੇ ਪੋਸਟਾਂ ਪਾ ਕੇ ਵੀ ਪਾਣੀ ਪਹੁੰਚਾ ਦਿੰਦੇ। ਮਾਨ ਸਾਹਿਬ ਦੇ ਹਾਲਾਤ ਤੁਹਾਨੂੰ ਪਤਾ ਹੀ ਹੁਣ ਵਾਲਾ ਆਪਾਂ ਕੀ ਕਹੀਏ ਉਹਦੇ ਬਾਰੇ, ਹਨਾ?
ਹਾਂ, ਤਾਂ ਮੁਆਵਜ਼ਾ ਤਾਂ ਮੈਂ ਕੀ ਹੈ ਖਾਤਿਆਂ 'ਚ ਨਾ ਆ ਗਿਆ ਹੋਵੇ, ਫਸਲ ਵੇਖ ਕੇ ਉਹਨੂੰ ਦੂਜੇ ਕੈਮਰੇ ਨਾਲ ਲਾ ਕੇ ਉੱਤੇ।
ਤੁਸੀਂ ਸਮਝਦਾਰ ਹੀ ਹੋ। ਅੱਜ ਤਾਂ ਬਹੁਤ ਕੁਛ ਆਈ ਜਾਂਦਾ ਖਾਤਿਆਂ 'ਚ ਤਾਂ, ਜਿਹੜੇ ਪਿਛਲੇ ਸਾਲ ਵਿਚਾਰੇ ਉਧਰ ਦਰਿਆ ਦਾ ਏਰੀਆ ਮਰਿਆ ਸੀਗਾ, ਉਹਨਾਂ ਦੇ ਵੀ 6800 ਆਇਆ ਪਿਆ। ਪਿਛਲੇ ਸਾਲ ਜਿਹੜਾ ਬਿਆਸ ਦਰਿਆ ਨੇ ਉਧਰ ਫਿਰੋਜ਼ਪੁਰ ਦਾ ਰਕਬਾ ਮਾਰਿਆ ਸੀਗਾ, ਉਹ ਸਾਡੇ ਰਿਸ਼ਤੇਦਾਰ ਆ, ਅਜੇ ਤੱਕ ਉੱਥੇ ਲੋਕ ਵਿਰਲਾਪ ਕਰਦੇ, ਅਜੇ ਤੱਕ ਉਹਨਾਂ ਨੂੰ ਚੁੰਨ ਨਹੀਂ ਮਿਲੀ ਹੈਂ, ਇਹ ਤਾਂ ਕਹਿੰਦੇ ਸੀ, ਕਹਿੰਦੇ ਵੀ ਤੁਸੀਂ ਅਸੀਂ ਗਰਦੌਰੀਆਂ ਕਿੱਥੇ ਕੁਕੜੀਆਂ ਦੇ ਤੇ ਮੁਰਗੀਆਂ ਦੇ ਵੀ ਪੈਸੇ ਦੇ ਦਿਆਂਗੇ, ਤੇ ਉਹ ਅਜੇ ਤੱਕ ਮੁਰਗੀਆਂ ਦੇ ਪੈਸੇ ਤਾਂ ਲੋਕ ਅਜੇ ਤੱਕ ਉਡੀਕੀ ਜਾਂਦੇ, ਉਹਨਾਂ ਦੇ ਹੁਣ ਤੱਕ ਨਹੀਂ ਮਿਲੇ।
ਜੀ। ਬਿਲਕੁਲ।
ਹੈਂ, ਇਹਨਾਂ ਦੇ ਤਾਂ ਇਹ ਹਾਲਾਤ ਆ, ਗੱਲਾਂ ਕਰਨ ਨੂੰ ਕੁਝ ਹੋਰ ਹੈ ਤੇ ਹਕੀਕਤ 'ਚ ਕੁਝ ਹੋਰ ਹੈ। ਚਲੋ ਆਪਾਂ ਬਹੁਤਾ ਨਹੀਂ ਕਹਿੰਦੇ, ਸਾਨੂੰ ਤਾਂ ਇਹੀ ਉਮੀਦ ਹੈ ਵੀ ਜੇ ਸ਼ਾਇਦ ਪਿਛਲੀਆਂ ਸਰਕਾਰਾਂ ਨੇ ਨਹੀਂ ਕਰਿਆ ਕੁਛ, ਤਾਂ ਇਹਨਾਂ ਨੂੰ 2-2.5 ਸਾਲ ਹੋ ਗਏ। ਅਸੀਂ ਇਹਨਾਂ ਕੋਲੇ ਵੀ ਮਤਲਬ ਜਿਹੜੇ ਸਾਡੇ ਲੋਕ ਆ ਰੋਂਦੇ ਆ ਵੀ ਸ਼ਾਇਦ ਆ ਸਾਡੇ 10 ਕਿੱਲੇ, 15, 12 ਕਿੱਲੇ ਹੋਣਗੀਆਂ ਪਾਈਪਾਂ, ਇਹ ਪਾਈਪਲਾਈਨ ਪਵਾ ਦੇਣ ਤੇ ਡਰੇਨ ਦੀ ਜਿਹੜੀ ਉਹ ਸਫਾਈ ਹੋ ਜੇ ਤੇ ਜਿਹੜਾ ਪਾਣੀ ਦੀ ਨਿਕਾਸੀ ਉਹ ਸਹੀ ਤਰੀਕੇ ਨਾਲ ਨਿਕਲ ਜੇ। ਤੇ ਗੱਲਾਂ ਕਰਨ ਨੂੰ ਤਾਂ ਬਹੁਤ ਹੈ, ਪਰ ਅੱਜ ਸਾਨੂੰ ਜਿੱਥੇ ਸਾਡੇ ਜਿਹੜੇ ਹਾਲਾਤ ਆ, ਅਸੀਂ ਇਹ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ, ਅਸੀਂ ਵੀ ਉਹ ਗੱਲਾਂ ਨਹੀਂ ਕਰਨੀਆਂ ਚਾਹੁੰਦੇ।
ਹਾਂ, ਨਹੀਂ, ਬਿਲਕੁਲ ਉਹੀ ਗੱਲ ਹੈ। ਤਾਂ ਬਾਈ ਜਿਵੇਂ ਆਪਣੇ ਨੇੜੇ ਜੇ ਲੀਡਰ ਬੈਠੇ ਆ, ਆਮ ਆਦਮੀ ਸਰਕਾਰ ਆ ਹਨਾ, 2.5 ਸਾਲ ਸਰਕਾਰ ਨੂੰ ਬਣੀ ਹੋਈ, ਸੁਣਵਾਈ ਵੀ ਹੈਗੀ ਆ, ਭਗਵੰਤ ਮਾਨ ਨਾਲ ਵੀ ਦਿਖਦੇ ਆ, ਉਹਨਾਂ ਨੂੰ ਲੱਗਦਾ ਸੁਣ ਜੂਗਾ, ਦਿਖ ਜੂਗਾ, ਆਹ ਚੀਜ਼ਾਂ ਦਿਖਣਗੀਆਂ ਕਿ ਨਹੀਂ ਦਿਖਦੀਆਂ?
ਦਿਸਣਾ ਤਾਂ ਚਾਹੀਦਾ, ਦਿਸਣ ਨੂੰ ਤਾਂ ਜੀ ਪਿੰਡ ਦੇ ਵਿੱਚ ਵੀ ਲੀਡਰ ਹਰੇਕ 'ਚ ਹੁੰਦੇ ਆ ਜੀ, ਹਰੇਕ ਪਿੰਡ 'ਚ ਹਰੇਕ ਲੀਡਰ ਨੂੰ ਪਤਾ ਵੀ ਸਾਡੇ ਪਿੰਡ ਦੇ ਕੀ ਹਾਲਾਤ ਆ। ਗੁੱਝਾ ਤਾਂ ਕਿਸੇ ਦਾ ਕੁਛ ਵੀ ਨਹੀਂ ਹੁੰਦਾ।
ਤੇ ਕਿਸੇ ਨੇ ਕਿਹਾ ਨਹੀਂ ਮੋਟਰਾਂ ਲਾ ਕੇ ਕੱਢ ਦਿੰਦੇ ਆ, ਕੋਈ ਜੁਗਾੜ ਕਰ ਦਿੰਦੇ ਆ, ਕੋਈ ਕਿਸੇ ਨੇ ਭਰੋਸਾ ਹਜੇ ਤੱਕ?
ਤੱਕ ਕਿਸੇ ਨੇ ਕਿਹਾ ਜੀ, ਹਜੇ ਤੱਕ ਕਿਹਾ ਨਹੀਂ ਆ। ਹੋ ਸਕਦਾ ਕੋਈ ਇਹ ਤੋਂ ਬਾਅਦ ਆ ਖਬਰ ਵੇਖ ਕੇ ਕੋਈ ਆ ਜੇ, ਉਹ ਵੀ ਅਸੀਂ ਤਾਂ ਲੀਡਰਾਂ ਨੂੰ ਰਾਹ ਵੀ ਦੱਸ ਦਿੰਨੇ ਆ ਵੀ ਬੁੱਟਰਾਂ ਤੋਂ ਟੇਢਾ ਕੌਣੀ ਵਾਲਾ ਰਾਹ ਆਉਂਦਾ। ਕੋਈ ਵੀ ਲੀਡਰ ਜਿਹਨੂੰ ਪਤਾ ਲੱਗਦਾ ਵੀ ਅਸੀਂ ਵੇਖ ਕੇ ਆਉਣੇ ਮੌਕਾ, ਉੱਥੋਂ ਆ ਕੇ ਸਿੱਧਾ ਇੱਥੇ, ਉਹ ਉੱਥੇ ਪਈ ਮੌਕਦੀ ਆ।
ਜਾ ਕੇ ਲੈ ਵੀ ਆਉਂਗੇ, ਚਲੋ ਆਓ ਤਾਂ ਸਹੀ ਹਨਾ।
ਤੁਸੀਂ ਆਏ ਹੋ, ਤੁਹਾਡਾ ਧੰਨਵਾਦ ਆ, ਜੀ ਆਇਆਂ ਨੂੰ। ਤੁਸੀਂ ਤਾਂ ਭਾਵੇਂ ਕੋਈ ਤੁਣਕਾ ਮਾਰ ਕੇ ਜਗਾ ਦਿਓ, ਨਹੀਂ ਤਾਂ ਹਜੇ ਤੱਕ ਇੱਥੇ ਕੋਈ ਨਹੀਂ ਪਹੁੰਚਿਆ।
ਚਲੋ ਸਾਡਾ ਤਾਂ ਫਰਜ਼ ਬਣਦਾ ਹਨਾ, ਦੁੱਖ ਸੁੱਖ ਦੇ ਵਿੱਚ ਭਰਾਵਾਂ ਦੇ ਨਾਲ ਖੜਦੇ ਆ। ਤਾਂ ਇਹ ਤਸਵੀਰਾਂ ਵਿਖਾਈਆਂ ਤੁਹਾਨੂੰ, ਜਿਹੜਾ ਇਹ ਰਕਬਾ ਧੂੜਕੋਟ ਦਾ, ਤਾਂ ਕੁਛ ਬਾਈਆਂ ਨੇ ਜਿਹੜਾ ਰਕਬਾ ਇਹ ਠੇਕੇ ਤੇ ਲਿਆ ਹੋਇਆ, ਕਈਆਂ ਦੀ ਮਾਲਕੀ ਸੀ ਤਾਂ ਕਈਆਂ ਦਾ ਸਾਰਾ ਵਾਹਣ ਇੱਥੇ ਸੀ। ਵੱਡੀ ਗੱਲ ਹੈ ਜਿਹੜੀ ਸਾਰੇ ਭਰਾਵਾਂ ਨੂੰ ਅਸੀਂ ਬੇਨਤੀ ਕਰਾਂਗੇ ਵੀ ਜਿਹੜੀ ਪਨੀਰੀ ਆ ਝੋਨੇ ਦੀ, ਜੇ ਕਿਸੇ ਕੋਲੇ ਹੋਵੇ ਤਾਂ ਉਹ ਇਹ ਜਿਹੜੀ ਵੀਡੀਓ ਵੇਖ ਕੇ ਤਾਂ ਇਹਨਾਂ ਭਰਾਵਾਂ ਦਾ ਸੰਪਰਕ ਨੰਬਰ ਅਸੀਂ ਵੀਡੀਓ ਦੇ ਵਿੱਚ ਛੱਡਾਂਗੇ, ਤਾਂ ਉਹਨਾਂ ਨਾਲ ਸੰਪਰਕ ਕਰਿਓ, ਤਾਂ ਜੋ ਆਸ, ਹਜੇ ਆਸ ਤਾਂ ਹੈ ਨਹੀਂ, ਜੇ ਪਾਣੀ ਥੱਲੇ ਲਹਿੰਦਾ ਹੈ ਤਾਂ ਦੁਬਾਰੇ ਜਿਹੜੀ ਫਸਲ ਉਹ ਲਾਈ ਜਾ ਸਕੇ। ਤਾਂ ਸਰਕਾਰਾਂ ਤੋਂ ਕੋਈ ਆਸ ਨਹੀਂ, ਜਿਸ ਤਰੀਕੇ ਨਾਲ ਕਿਹਾ ਤਿੰਨ ਵਾਰੀ ਅਮਰਿੰਦਰ ਸਿੰਘ ਰਾਜਾ ਵੜਿੰਗ ਬਣੇ ਨੇ, ਉਸ ਤੋਂ ਪਹਿਲਾਂ ਲਗਾਤਾਰ ਜਿਹੜੇ 10 ਸਾਲ ਨੇ ਅਕਾਲੀਆਂ ਨੇ ਰਾਜ ਕੀਤਾ ਹੈ, ਜਿਹੜੇ ਲੀਡਰ ਨੇ ਅਕਾਲੀ ਲੀਡਰ ਨੇ, ਉਹਨਾਂ ਦੀ ਚੰਗੀ ਸਰਕਾਰ ਦੇ ਵਿੱਚ ਉੱਠਣੀ ਬਹਿਣੀ ਸੀ। ਤਾਂ ਇਹ ਹੁਣ ਦੇ ਦੇਖ ਲਈਏ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਲੀਡਰ ਗੁਆਂਢ ਬੈਠੇ ਨੇ ਪਰ ਕੋਈ ਹਜੇ ਤੱਕ ਨਹੀਂ ਆਇਆ। ਤਾਂ ਦੇਖਾਂਗੇ ਅਸੀਂ ਇਸ ਵੀਡੀਓ ਨੂੰ ਵੇਖ ਕੇ ਉਹਨਾਂ ਦੀਆਂ ਅੱਖਾਂ ਖੁੱਲ੍ਹਦੀਆਂ ਜਾਂ ਉਹ ਮੀਚ ਕੇ ਰੱਖਣਗੇ, ਵੋਟਾਂ ਨੇੜੇ ਹੀ ਲੋਕਾਂ ਦੇ ਨਾਲ ਹੱਥ ਮਿਲਾਉਣ ਤੇ ਫੋਟੋਆਂ ਖਿਚਵਾਉਣ ਆਉਣਗੇ।